ਇਹਦੇ ਨਾਲ ਖੜਾ ਜੀ ਮੈਸੀ, 4 ਵੀਲ ਡਰਾਈਵ ਦੇ ਵਿੱਚ ਆ ਟਰੈਕਟਰ, ਮਾਡਲ 2009, ਡਿਮਾਂਡ ਕੀਤੀ ਜਾਂਦੀ ਆ 3,65,000 ਰੁਪਈਆ। ਮੈਸੀ 45 DI, number Punjab, fibre ਛਤਰੀ ਵਗੈਰਾ ਲੱਗੀ ਹੋਈ ਆ। ਇਹਦੇ ਨਾਲ ਖੜਾ ਜੀ ਆਇਸ਼ਰ 241 NC, 96 model, 1,10,000 ਰੁਪਈਆ ਮੁੱਲ, ਪੰਜਾਬ ਨੰਬਰ। ਇਹਦੇ ਨਾਲ ਖੜਾ ਹੈ ਆਇਸ਼ਰ 368, ਮਾਡਲ 2013, ਡਿਮਾਂਡ ਕੀਤੀ ਜਾਂਦੀ ਹੈ 2,85,000 ਰੁਪਈਆ। ਇੱਧਰ ਅੱਗੇ ਖੜਾ ਹੈ ਫਾਰਮ ਟਰੈਕ 35 ਚੈਂਪੀਅਨ, 3 ਮਾਡਲ, 2 ਲੱਖ ਰੁਪਈਆ ਕੀਮਤ ਆ ਟਰੈਕਟਰ ਦੀ। ਪਿਛਲੇ ਟਾਇਰ ਟਰੈਕਟਰ ਦੇ ਹੈਗੇ ਜੀ ਨਵੇਂ ਤੇ ਅਗਲੇ ਹੈਗੇ ਆ 50 ਪੈਸੇ। ਇਹਦੇ ਨਾਲ ਆ ਗਿਆ ਜੀ ਨਿਊ ਹਾਲੈਂਡ 3602, ਮਾਡਲ 14, 2,90,000 ਰੁਪਈਆ ਕੀਮਤ ਹੈ। ਅੱਗੇ ਖੜਾ ਜੀ ਸਟੈਂਡਰਡ, ਮਾਡਲ 2015, ਕੀਮਤ 3,10,000 ਰੁਪਈਆ।
ਸਾਲ ਦੇ ਵਿੱਚ ਮੈਨੂੰ ਲੱਗਦਾ ਬਾਹਰ
15 ਮਾਡਲ ਹੈ।
ਹੈਗਾ ਕਿਹੜਾ?
ਸਟੈਂਡਰਡ 455 ਵਾਲਾ, ਕੱਲਾ 55, ਪਤਾ ਨਹੀਂ 455, ਉਹਦੀ 355 ਹੈ, 55 ਵਾਲਾ ਹੁਣ ਇਹ ਹੈ, 55 ਵਾਲਾ।
355। ਇਹ ਸਟੈਂਡਰਡ 355 ਡਬਲ ਕਲਚ। ਇਹਦੇ ਨਾਲ ਆ ਗਿਆ ਜੀ ਸਵਰਾਜ 855, ਮਾਡਲ 2000, 2,45,000 ਰੁਪਈਆ ਕੀਮਤ ਆ, 6 ਝਰੀ, ਡਬਲ ਕਲਚ। ਸੋ ਬਾਈਆਂ ਦਾ ਨੰਬਰ ਦੇ ਦਾਂਗੇ ਤੁਹਾਨੂੰ ਤੇ ਇਹਨਾਂ ਨੂੰ ਕਾਲ ਕਰਕੇ ਪੁੱਛ ਸਕਦੇ ਹੋ। ਤੇ ਨਾਲ ਆ ਗਏ ਫਾਰਮ ਟਰੈਕ 35, ਮਾਡਲ 2006, 2,10,000 ਰੁਪਈਆ ਕੀਮਤ ਆ ਟਰੈਕਟਰ ਦੀ। ਕੰਡੀਸ਼ਨ ਵਗੈਰਾ ਤੁਹਾਡੇ ਸਾਹਮਣੇ ਹੈ ਜੀ। ਇਹਦੇ ਨਾਲ ਖੜਾ ਜੀ ਸੋਨਾਲੀਕਾ 750, 2004 ਮਾਡਲ, 2,35,000 ਰੁਪਈਆ ਕੀਮਤ ਆ, ਪੰਜਾਬ ਨੰਬਰ। ਇਹਦੇ ਨਾਲ ਖੜਾ ਜੀ ਮਹਿੰਦਰਾ 475, 1996 ਮਾਡਲ, 1,55,000 ਰੁਪਈਆ ਕੀਮਤ ਆ ਟਰੈਕਟਰ ਦੀ। ਤੇ ਅੱਗੇ ਆ ਗਿਆ ਜੀ HMT 35 ਬਾਈ, 2007 ਮਾਡਲ, 1,40,000 ਰੁਪਈਆ ਕੀਮਤ। ਸੋ ਦੋਸਤੋ, ਵੀਡੀਓ ਲੰਬੀ ਹੋ ਜੂਗੀ, ਹੁਣ ਜ਼ਿਆਦਾ ਤੁਹਾਨੂੰ ਰੇਟ ਤੇ ਮਾਡਲ ਹੀ ਦੱਸਾਂਗੇ ਤੇ ਬਾਕੀ ਨੰਬਰ ਆ ਜਿਹੜਾ ਬਾਈਆਂ ਦਾ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ।
ਇਹਦੇ ਨਾਲ ਖੜਾ ਫਾਰਮ ਟਰੈਕ 60, 99 ਮਾਡਲ, 1,95,000 ਰੁਪਈਆ ਕੀਮਤ ਹੈ। ਅੱਗੇ ਆ ਗਿਆ ਸੋਨਾਲੀਕਾ 750, 2012 ਮਾਡਲ, 3,80,000 ਰੁਪਈਆ, ਪੰਜਾਬ ਨੰਬਰ। ਤੇ ਨਾਲ ਆ ਗਿਆ ਜੀ DI 730, 2011 model, 1,95,000 ਰੁਪਈਆ ਕੀਮਤ ਹੈ ਇਹਦੀ। ਟਰੈਕਟਰ ਤੁਸੀਂ ਦੇਖ ਰਹੇ ਹੋ, ਅਗਲੇ ਟਾਇਰ ਨਵੇਂ ਆ ਜੀ, ਪਿਛਲੇ 60 ਪੈਸੇ। ਤੇ ਅੱਗੇ ਆ ਗਿਆ ਫਾਰਮ ਟਰੈਕ 60, 99 ਮਾਡਲ, 2,15,000 ਰੁਪਈਆ ਮੁੱਲ ਟਰੈਕਟਰ ਦਾ। ਇਹਦੇ ਨਾਲ ਆ ਗਿਆ ਸਵਰਾਜ 724, 99 ਮਾਡਲ, 1,40,000 ਰੁਪਈਆ ਕੀਮਤ। ਇਹਦੇ ਨਾਲ ਖੜਾ ਫਾਰਮ ਟਰੈਕ 50, 96 ਮਾਡਲ, 1,45,000 ਰੁਪਈਆ ਕੀਮਤ ਹੈ ਟਰੈਕਟਰ ਦੀ। ਇਹਦੇ ਨਾਲ ਆ ਗਿਆ ਸਵਰਾਜ 855, 12 ਮਾਡਲ, 4,25,000 ਰੁਪਈਆ ਕੀਮਤ ਹੈ ਜੀ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਰਹੇ ਹੋ। ਇਹਦੇ ਅੱਗੇ ਆ ਗਿਆ ਫਾਰਮ ਟਰੈਕ 45, 17 ਮਾਡਲ, 4,40,000 ਰੁਪਈਆ। ਟਰੈਕਟਰ ਦੇ ਚਾਰੋਂ ਟਾਇਰ ਨਵੇਂ ਆ। ਇਹਦੇ ਨਾਲ ਆ ਗਿਆ ਨਿਊ ਹਾਲੈਂਡ 3630 ਮਾਡਲ 13, 3,90,000 ਰੁਪਈਆ ਕੀਮਤ ਹੈ ਟਰੈਕਟਰ ਦੀ। ਇਹਦੇ ਨਾਲ ਆ ਗਿਆ ਸਵਰਾਜ 744, ਮਾਡਲ ਹੈ ਜੀ 2014 ਤੇ ਕੀਮਤ ਹੈ 3,25,000 ਰੁਪਈਆ। ਪਿਛਲੇ ਟਾਇਰ ਟਰੈਕਟਰ ਦੇ ਬਿਲਕੁਲ ਨਵੇਂ ਆ, ਅਗਲੇ 40 ਕੁ ਪੈਸੇ। ਸੋ ਇਹਦੇ ਨਾਲ ਆ ਗਿਆ ਸੋਨਾਲੀਕਾ DI 60, 2008 model, 2,90,000 ਰੁਪਈਆ। ਇਧਰ ਨਾਲ ਆ ਗਿਆ ਜੀ ਸੋਨਾਲੀਕਾ DI 750 model 2010, demand ਕੀਤੀ ਜਾਂਦੀ ਹੈ 2,95,000 ਰੁਪਈਆ। ਸੋ ਇਹਨਾਂ ਕੋਲੇ ਹੋਰ ਵੀ ਟਰੈਕਟਰ ਖੜੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਇਹਦੇ ਨਾਲ ਖੜਾ ਹੈ ਜੀ ਸੋਨਾਲੀਕਾ DI 35, 13 model, 2,70,000 ਰੁਪਈਆ ਕੀਮਤ ਹੈ ਟਰੈਕਟਰ ਦੀ। ਇਹਦੇ ਨਾਲ ਇੱਧਰ ਆ ਗਿਆ ਜੀ 275, 7 ਮਾਡਲ, 1,85,000 ਰੁਪਈਆ ਕੀਮਤ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਰਹੇ ਹੋ। ਇਹਦੇ ਨਾਲ ਇੱਧਰ ਆ ਗਏ 575, 2010 ਮਾਡਲ, 3,25,000 ਰੁਪਈਆ ਕੀਮਤ ਹੈ ਟਰੈਕਟਰ ਦੀ। ਅਗਲੇ ਟਾਇਰ ਨਵੇਂ, ਪਿਛਲੇ 45 ਪੈਸੇ, 45 ਤੋਂ 50 ਪੈਸੇ ਹੋਣਗੇ।
ਔਰ ਕੋਈ ਧੱਕਾ ਨਹੀਂ।
ਤੇ ਇਹਦੇ ਨਾਲ ਆ ਗਿਆ ਜੀ 2017 ਮਾਡਲ, 5,10,000 ਰੁਪਈਆ ਕੀਮਤ ਆ, ਨਿਊ ਹਾਲੈਂਡ 6010। ਟਰੈਕਟਰ ਦੇ ਚਾਰੋਂ ਟਾਇਰ ਹੈਗੇ ਜੀ 75 ਤੋਂ 80 ਪੈਸੇ। ਕੰਡੀਸ਼ਨ ਟਰੈਕਟਰ ਦੀ ਹੈ ਤੁਹਾਡੇ ਸਾਹਮਣੇ। ਸੋ ਇਹਦੇ ਨਾਲ ਆ ਗਿਆ ਜੀ ਨਿਊ ਹਾਲੈਂਡ 4710, 4 ਵੀਲ ਡਰਾਈਵ ਦੇ ਵਿੱਚ, 2015 ਮਾਡਲ, 3,50,000 ਰੁਪਈਆ ਕੀਮਤ। ਇਹਦੇ ਨਾਲ ਇੱਧਰ ਆ ਗਏ 2012 ਮਾਡਲ ਸਵਰਾਜ 744, 2,80,000 ਰੁਪਈਆ ਮੁੱਲ ਟਰੈਕਟਰ ਦਾ।
ਮਹਿੰਦਰਾ 475 13 ਮਾਡਲ, 2,20,000 ਰੁਪਏ ਕੀਮਤ। ਸੋ ਇਹ ਸੀ ਦੋਸਤੋ ਅੱਜ ਦੀ ਮੰਡੀ ਦੇ ਟਰੈਕਟਰ, ਤੇ ਬਾਈਆਂ ਦਾ ਤੁਹਾਨੂੰ ਨੰਬਰ ਦੇ ਦਿੰਦੇ ਆ, ਬੈਨਰ ਦੀ ਫੋਟੋ। ਸੋ ਤੁਸੀਂ ਉਹਨਾਂ ਨੂੰ ਕਾਲ ਕਰਕੇ ਇਹਨਾਂ ਟਰੈਕਟਰਾਂ ਬਾਰੇ ਜਾਣਕਾਰੀ ਲੈ ਸਕਦੇ ਹੋ। ਨੰਬਰ ਤੁਹਾਨੂੰ ਡਿਸਪਲੇ ਤੇ ਵੀ ਦੇ ਦਾਂਗੇ। ਸੋ ਆ ਇਹਨਾਂ ਬਾਈਆਂ ਦੇ ਨੰਬਰ ਆ। ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਆਪਣਾ ਫੇਸਬੁੱਕ ਤੇ ਪੇਜ ਵੀ ਆ, ਉਹਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ, ਉਹਨੂੰ ਵੀ ਫੋਲੋ ਕਰੋ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।